ਗੁਰਪ੍ਰੀਤ ਮਾਨਸਾ।
ਬਹੁਤ ਹੀ ਸਤਿਕਾਰਯੋਗ ਲੇਖਕ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਰਾਮ ਸਰੂਪ ਅਣਖੀ ਹੋਰਾਂ ਦੇ ਬਾਨਵੇਂ ਜਨਮ ਦਿਨ ਤੇ ਸਾਰੇ ਲੇਖਕਾਂ ਨੂੰ, ਆਪਣੇ ਆਪ ਨੂੰ, ਉਹਨਾਂ ਸਭ ਦੋਸਤਾਂ ਨੂੰ ਜਿਹੜੇ ਉਹਨਾਂ ਦੇ ਪਾਠਕ ਨੇ, ਜਿਹੜੇ ਸੰਵੇਦਨਸ਼ੀਲ ਨੇ, ਜਿਹੜੇ ਦੂਜਿਆਂ ਦੇ ਦੁੱਖ 'ਚ ਖੜ੍ਹਦੇ ਨੇ। ਔਰ ਦੂਸਰੀ ਵਧਾਈ ਮੈਂ ਦਿੰਦਾ ਇਸ ਸਭਾ ਨੂੰ ਜਿਹੜੇ ਅਣਖੀ ਹੋਰਾਂ ਦਾ ਜਨਮ ਦਿਨ ਹਰ ਸਾਲ ਬਿਨਾਂ ਕਿਸੇ ਨਾਗੇ ਦੇ ਮਨਾ ਰਹੇ ਨੇ। ਮੈਂ ਪਚੱਤਰਵੇਂ ਜਨਮ ਦਿਨ ਤੇ ਉਹਨਾਂ ਦੇ ਇੱਥੇ ਆਇਆ ਸੀ, ਬੜਾ ਵੱਡਾ ਇਕੱਠ ਸੀ ਭਾਰੀ, ਤੇ ਉੱਥੇ ਉਹ ਕਹਿੰਦੇ ਸੀ ਕਿ ਮੈਂ ਮੇਰੀ ਇੱਛਾ ਮੈਂ ਸੌ ਸਾਲ ਜਿਉਂ, ਪਰ ਅੱਜ ਮੈਂ ਇੱਥੇ ਬੈਠਾ ਇਹ ਮਹਿਸੂਸ ਕਰਦਾ ਕਿ ਅਸਲ 'ਚ ਉਹ ਸੌ ਸਦੀਆਂ ਤੱਕ ਜਿਉਂਦੇ ਰਹਿਣਗੇ, ਰਹਿੰਦੀ ਦੁਨੀਆ ਤੱਕ ਜਿਉਂਦੇ ਰਹਿਣਗੇ। ਨਹੀਂ ਤਾਂ ਸਾਨੂੰ ਪੰਜਾਬੀਆਂ ਨੂੰ ਇਹ ਸੁਭਾਅ ਹੀ ਨਹੀਂ ਹੈ ਕਿ ਉਹ ਲੇਖਕਾਂ ਦਾ ਅਸੀਂ ਜਨਮ ਦਿਨ ਮਨਾ ਲਈਏ, ਲੇਖਕਾਂ ਦੀਆਂ ਵਸਤੂਆਂ, ਉਹਨਾਂ ਦੀਆਂ ਕਿਤਾਬਾਂ ਸਾਂਭ ਲਈਏ, ਉਹਨਾਂ ਕਿਤਾਬਾਂ ਨੂੰ ਅਸੀਂ ਪੜ੍ਹ ਲਈਏ ਅੱਗੇ। ਤੇ ਆਮ ਤੌਰ 'ਤੇ ਸਾਡੇ ਸੁਭਾਅ 'ਚ ਇਹੀ ਸ਼ਾਮਲ ਹੈ ਕਿ ਜਿਹੜਾ ਬੰਦਾ ਵਿਸਰ ਗਿਆ, ਜਿਹੜਾ ਬੰਦਾ ਚਲਾ ਗਿਆ, ਉਹ ਚਲਾ ਹੀ ਜਾਂਦਾ, ਉਹਨੂੰ ਅਸੀਂ ਹੌਲੀ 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 ਕੱਢਦੇ ਹੀ ਜਾਂਦੇ ਹਾਂ। ਤੇ ਇਹ ਗੱਲ ਸੱਚੀ ਹੈ ਕਿ ਮੈਂ ਪਚੱਤਰਵੇਂ ਜਨਮ ਦਿਨ ਤੇ ਆਇਆ ਸੀ ਤੇ ਉਦੋਂ ਬਾਅਦ ਅੱਜ ਆਇਆ, ਤੇ ਉਹਦਾ ਕਾਰਨ ਇਹ ਵੀ ਰਿਹਾ ਕਿ ਮੈਨੂੰ ਪਤਾ ਜ਼ਰੂਰ ਲੱਗਦਾ ਰਿਹਾ, ਮੈਂ ਆਪਣੇ ਆਪ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਜਾ ਕੇ ਆਵਾਂ, ਪਰ ਪਰਸੋਂ ਹੀ ਚੌਹਾਨ ਹੋਰਾਂ ਦਾ ਫੋਨ ਆਇਆ, ਕਹਿੰਦੇ ਵੀ ਤੂੰ ਜ਼ਰੂਰ ਆਉਣਾ। ਔਰ ਮੇਰਾ ਉਹਨਾਂ ਨਾਲ ਬਹੁਤ ਮਤਲਬ ਮੈਂ ਕਹਿ ਸਕਦਾ ਕਿ ਮੇਰੀ ਪਿਤਾ ਦੇ ਉਮਰ ਤੋਂ ਵੀ ਵੱਡੀ ਉਮਰ ਸੀ ਉਹਨਾਂ ਦੀ, ਮੇਰੇ ਨਾਲੋਂ ਇੰਨਾ ਫਰਕ ਸੀ, ਪਰ ਅਸੀਂ ਦੋਸਤ ਸੀ। ਮੈਂ ਕਹਿਣਾ ਮਤਲਬ ਦੋਸਤੀ ਜਿਹੜੀ ਆ ਉਹ ਉਮਰਾਂ ਨੂੰ ਘਟਾ ਦਿੰਦੀ ਹੈ। ਤੇ ਮਾਨਸਾ ਉਹ ਅਕਸਰ ਆਉਂਦੇ, ਰਾਮ ਸਿੰਘ ਚਾਹਲ, ਦੇਵਨੀਤ, ਮੈਂ, ਦਰਸ਼ਨ ਦਰਵੇਸ਼, ਕਦੇ ਕਦੇ ਅਸੀਂ ਸਾਰੇ ਮਿਲਦੇ। ਤੇ ਮੈਨੂੰ ਪਤਾ ਕਿ ਉਹ ਫਿਰ ਬਾਅਦ ਦੇ ਵਿੱਚ ਕਾਈਨੈਟਿਕ ਉਹਨਾਂ ਨੇ ਲੈ ਲਈ, ਸਕੂਟਰੀ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਤੇ ਉਹ ਆਉਂਦੇ ਚੱਲ ਕੇ। ਤੇ ਜਿਹਨੂੰ ਹੁਣ ਸਾਡਾ ਦੋਸਤ ਕ੍ਰਾਂਤੀਪਾਲ ਭਰਾ ਮੇਰਾ ਵੱਡਾ ਅਜੇ ਤੱਕ ਚਲਾ ਰਿਹਾ ਉਸ ਕਹਾਣੀ ਪੰਜਾਬ ਨੂੰ, ਜਿਹਦਾ ਇੱਕ ਆਪਣਾ ਸਥਾਨ ਹੈ। ਮਤਲਬ ਮੈਂ ਇਹ ਕਹਿਣਾ ਬਹੁਤ ਥਾਵਾਂ ਤੇ ਕਿ ਜੇ ਪੰਜਾਬੀ ਦਾ ਕੋਈ ਮੈਗਜ਼ੀਨ ਹੈ ਜਿਹਦਾ ਮਿਆਰ ਹੈ, ਉਹ ਕਹਾਣੀ ਪੰਜਾਬ ਹੈ। ਤੇ ਉਹਨਾਂ ਦੀ ਦੱਸੀ ਹੋਈ ਗੱਲ ਮੈਂ ਇੱਕ ਦੱਸਣੀ ਹੈ ਤੁਹਾਨੂੰ। ਉਹਨਾਂ ਵੇਲਿਆਂ 'ਚ ਉਹ ਇੱਕ ਦਿਨ ਆਏ ਹੋਏ ਕਹਾਣੀ ਪੰਜਾਬ ਪਹਿਲਾਂ ਤਾਂ ਸ਼ੁਰੂ ਸ਼ੁਰੂ ਜਦੋਂ ਨਿਕਲਣਾ ਸੀ, ਉਹ ਸਾਨੂੰ ਲੈ ਕੇ ਕਦੇ ਕਿਸੇ ਪ੍ਰਿੰਸੀਪਲ ਕੋਲੋਂ ਚਲੇ ਗਏ, ਅਸੀਂ ਕਾਲਜ ਚਲੇ ਗਏ, ਸਕੂਲ 'ਚ ਚਲੇ ਗਏ ਕਿ ਇਹਦਾ ਜਿਹੜਾ ਹੈਗਾ ਮੈਂਬਰਸ਼ਿਪ ਅਸੀਂ ਲਈ ਜਾਈਏ। ਤਾਂ ਉਹਨਾਂ ਵੇਲਿਆਂ 'ਚ ਬਹੁਤ ਸਾਰਿਆਂ ਦੀ ਲਾਈਫ ਮੈਂਬਰਸ਼ਿਪ ਵੀ ਅਸੀਂ ਕੱਟੀ, ਤੇ ਮੈਂ ਵੀ ਉਹਨਾਂ ਦਾ ਲਾਈਫ ਮੈਂਬਰ ਸੀਗਾ, ਮੈਂ ਤਾਂ ਹੁਣੇ ਹੀ ਸੀ। ਤੇ ਮੈਨੂੰ ਯਾਦ ਹੈ ਕਿ ਉਦੋਂ ਉਹ ਪੰਜ ਸੌ ਰੁਪਈਆ ਸ਼ਾਇਦ ਉਹਦੀ ਲਾਈਫ ਮੈਂਬਰਸ਼ਿਪ ਸੀਗੀ, ਇੱਕ ਹਜ਼ਾਰ, ਇੱਕ ਹਜ਼ਾਰ। ਤੇ ਹੁਣ ਮੈਨੂੰ ਲੱਗਦਾ ਉਹ ਇੱਕ ਹਜ਼ਾਰ ਰੁਪਏ ਦਾ ਮੈਗਜ਼ੀਨ ਉਹ ਇੱਕ ਪੈਂਦਾ ਸ਼ਾਇਦ ਕ੍ਰਾਂਤੀ ਨੂੰ, ਜਿਹੜਾ ਉਹ ਸਾਰਿਆਂ ਨੂੰ ਜਿਹੜੇ ਮੈਂਬਰ ਸੀ ਦਿੰਦਾ, ਭੇਜਦਾ ਬਾਈ ਪੋਸਟ ਕਰ ਕਰਕੇ। ਤੇ ਮੈਂ ਉਦੋਂ ਇੱਕ ਗੱਲ ਨਾ, ਉਹ ਮੈਨੂੰ ਕਹਿੰਦੇ, ਮੈਂ ਬੈਠਾ ਦੇਵਨੀਤ ਰਾਮ ਸਿੰਘ ਚਹਿਲ, ਕਹਿੰਦੇ ਯਾਰ ਮੈਗਜ਼ੀਨ ਚਲਾਉਣ ਲਈ ਇਹਦੇ 'ਚ ਕੋਈ ਮਾੜਾ ਮੋਟਾ ਨਾ ਐਸਾ ਮਸਾਲਾ ਪਾਈਏ ਜਿਹਦੇ ਨਾਲ ਇਹ ਚਰਚਾ 'ਚ ਆਵੇ। ਅਸੀਂ ਕਿਹਾ ਵੀ ਦੇਖ ਲਓ, ਇਹ ਕੀਤਾ ਜਾ ਸਕਦਾ। ਪਰ ਉਹ ਨਾਲ ਹੀ ਕਹਿੰਦੇ ਯਾਰ ਮੈਂ ਕ੍ਰਾਂਤੀ ਦੀ ਰਾਇ ਲਈ ਸੀ। ਮੈਂ ਕਿਹਾ ਉਹ ਕੀ ਕਹਿੰਦੇ? ਕਹਿੰਦੇ ਉਹ ਕਹਿੰਦਾ ਵੀ ਨਹੀਂ, ਆਪਾਂ ਇਸ ਮੈਗਜ਼ੀਨ ਨੂੰ ਇਸ ਤਰ੍ਹਾਂ ਚਰਚਾ 'ਚ ਨਹੀਂ ਲਿਆਉਣਾ ਕਿ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀਆਂ ਚਟ- ਅਹ ਚਟਕਾਰੇ ਵਾਲੀਆਂ ਗੱਲਾਂ ਪਾ ਕੇ, ਇਹਦੇ ਵਿੱਚ ਲਤੀਫੇ ਪਾ ਕੇ, ਇਹਦੇ ਵਿੱਚ ਅਹ, ਇਸ ਤਰ੍ਹਾਂ ਦਾ ਤਰੀਕਾ ਕਰਕੇ ਨਹੀਂ, ਸਗੋਂ ਇਹਦੇ ਵਿੱਚ ਮਿਆਰੀ ਸਾਹਿਤ ਛਾਪ ਕੇ ਹੀ ਇਹਨੂੰ ਚਰਚਾ 'ਚ ਲੈ ਕੇ ਆਉਣਾ। ਔਰ ਮੈਨੂੰ ਇਹ ਅੱਜ ਮੈਨੂੰ ਕਹਿੰਦਿਆਂ ਚੰਗਾ ਲੱਗ ਰਿਹਾ ਉਹਨਾਂ ਦੇ ਬਾਨਵੇਂ ਜਨਮ ਦਿਨ ਤੇ ਕਿ ਕਹਾਣੀ ਪੰਜਾਬ ਉਹ ਮੈਗਜ਼ੀਨ ਹੈ ਜਿਹਦੇ ਵਿੱਚ ਮਿਆਰੀ ਸਾਹਿਤ ਹੈ ਤੇ ਤੁਹਾਨੂੰ ਪੜ੍ਹਦੇ ਵੀ ਹੋ ਤੁਸੀਂ ਤੇ ਉਸ ਨੂੰ ਸਾਂਭਦੇ ਵੀ ਹੋ। ਤੇ ਇੱਕ ਮੈਂ ਉਹਨਾਂ ਦੀ ਕਵਿਤਾ ਦੀ ਛੋਟੀ ਜਿਹੀ ਗੱਲ ਕਰਨੀ ਹੈ ਜਾਂ ਉਹਨਾਂ ਬਾਰੇ 'ਚ, ਤੇ ਫਿਰ ਇੱਕ ਕਵਿਤਾ ਉਹਨਾਂ ਦੀ ਸੁਣਾਉਣੀ ਹੈ ਤੁਹਾਨੂੰ। ਉੱਨੀ ਸੌ ਬਾਨਵੇਂ ਵਿੱਚ ਉਹਨਾਂ ਮੈਨੂੰ ਆਪਣੀ ਕਿਤਾਬ ਬਲਦੇ ਅੱਖਰ ਮਤਲਬ ਦਸਤਖਤ ਕਰਕੇ ਦਿੱਤੀ। ਉਹ ਮੈਂ ਅਜੇ ਵੀ ਸਾਂਭੀ ਹੋਈ ਹੈ ਔਰ ਮੈਨੂੰ ਹਮੇਸ਼ਾ ਹੀ ਲੱਗਦਾ ਰਹਿੰਦਾ ਕਿ ਉਹ ਉਹਨਾਂ ਦਾ ਹੱਥ ਹੈ ਮੇਰੇ ਸਿਰ ਤੇ ਰੱਖਿਆ ਹੋਇਆ, ਉਹ ਦਸਤਖਤ ਜਿਹੜੇ ਆ। ਤੇ ਉਹ ਕਿਤਾਬ ਉਹਨਾਂ ਵੇਲਿਆਂ 'ਚ ਮੈਨੂੰ ਇੰਨੀ ਸਮਝ ਨਹੀਂ ਸੀ ਬਾਨਵੇਂ 'ਚ ਅਹ, ਕਿ ਕਵਿਤਾ ਹੁੰਦੀ ਕੀ ਹੈ, ਕੀ ਹੋਣੀ ਚਾਹੀਦੀ ਹੈ। ਤੇ ਮੈਨੂੰ ਉਹਨਾਂ ਵੇਲਿਆਂ 'ਚ ਇਹ ਵੀ ਇੱਕ ਸਵਾਲ ਸੀ ਕਿ ਕਵਿਤਾ ਜਿਹੜੀ ਆ ਉਹ ਅੱਗੇ ਟੱਪ ਚੁੱਕੀ ਹੈ, ਉਹ ਮਤਲਬ ਮਾਡਰਨ ਜ਼ਮਾਨਾ ਹੈ। ਤੇ ਮੈਨੂੰ ਲੱਗਦਾ ਸੀ ਕਿ ਅਣਖੀ ਸਾਹਿਬ ਜਿਹੜੀ ਉਹ ਕਵਿਤਾ ਲਿਖ ਰਹੇ ਹੈ ਉਹ ਉਹਨਾਂ ਦੇ ਮੇਚ ਦੀ ਨਹੀਂ ਹੈ। ਉਦੋਂ ਮੈਨੂੰ ਇਹ ਮਹਿਸੂਸ ਹੁੰਦਾ ਸੀ, ਸੱਚੀ ਗੱਲ ਹੈ। ਪਰ ਮੈਂ ਜਦੋਂ ਜਦੋਂ ਕਵਿਤਾ ਨੂੰ ਪੜ੍ਹਦਾ ਗਿਆ, ਲਿਟਰੇਚਰ ਨੂੰ ਪੜ੍ਹਦਾ ਗਿਆ, ਦੁਨੀਆ ਦਾ ਲਿਟਰੇਚਰ ਨਾਲ ਵਾਹ ਵਾਸਤਾ ਪਿਆ, ਤਾਂ ਮੈਨੂੰ ਇਹ ਸਮਝ ਆਈ ਕਿ ਰਾਮ ਸਰੂਪ ਅਣਖੀ ਉਹ ਲੇਖਕ ਸੀ, ਉਸ ਕਵਿਤਾ ਵਿੱਚ ਵੀ ਤੇ ਆਪਣੀਆਂ ਬਾਕੀ ਰਚਨਾਵਾਂ ਵਿੱਚ ਵੀ ਪੰਜਾਬੀ ਦਾ ਲੇਖਕ ਸੀ। ਅਸੀਂ ਸਾਰੇ ਪੰਜਾਬੀ ਲਿਪੀ ਦਾ ਵਰਤਦੇ ਹਾਂ, ਪੰਜਾਬੀ 'ਚ ਤਾਂ ਲਿਖਦੇ ਹਾਂ, ਪਰ ਪੰਜਾਬੀ ਲੇਖਕ ਨਹੀਂ ਹੁੰਦੇ। ਪੰਜਾਬੀ ਲੇਖਕ ਇਸ ਕਰਕੇ ਸੀਗੇ ਉਹ ਆਪਣੀ ਕਵਿਤਾ ਦੇ ਵਿੱਚ, ਆਪਣੀਆਂ ਰਚਨਾਵਾਂ ਦੇ ਵਿੱਚ ਕਿ ਪੰਜਾਬੀ ਮਾਨਸਿਕਤਾ, ਸਾਡੇ ਪੰਜਾਬੀ ਹੋਣ ਦੇ ਕਰੈਕਟਰ ਨੂੰ ਉਹਨਾਂ ਨੇ ਫੜਿਆ ਸੀ। ਜਿਹੜੀ ਕਵਿਤਾ ਮੈਂ ਤੁਹਾਨੂੰ ਸੁਣਾਉਣੀ ਹੈ ਇਹਦੇ ਵਿੱਚੋਂ ਇੱਕੋ ਹੀ ਨਮੂਨੇ ਵਜੋਂ, ਉਹਦੇ ਵਿੱਚ ਅਸੀਂ ਸਮਝਾਂਗੇ ਕਿ ਅਸੀਂ ਪੰਜਾਬੀ ਕਿਹੋ ਜਿਹੇ ਸੀ। ਹੁਣ ਮੈਨੂੰ ਲੱਗਦਾ ਅਸੀਂ ਫੇਰ ਪੰਜਾਬੀ ਨਹੀਂ ਰਹੇ, ਅਸੀਂ ਫੇਰ ਮਤਲਬ ਅਹ, ਵੰਡੇ ਗਏ ਹੋਰ ਪਾਸਿਆਂ ਤੋਂ। ਉਹ ਸੁਣਾਉਣੀ ਹੈ। ਤੇ ਇੱਕ ਗੱਲ ਮੈਂ ਹੋਰ ਅੱਜ ਮਤਲਬ ਉਹਨਾਂ ਦੇ ਬਾਨਵੇਂ ਜਨਮ ਦਿਨ ਤੇ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਹੈ। ਮੈਂ ਬਹੁਤ ਥਾਵਾਂ ਤੇ ਵੀ ਇਹ ਕੀਤੀ ਹੈ। ਮੇਰੀ ਕਿਤਾਬ ਪਹਿਲੀ ਸ਼ਬਦਾਂ ਦੀ ਮਰਜ਼ੀ ਛਪੀ ਉੱਨੀ ਸੌ ਛਿਆਨਵੇਂ ਦੇ ਵਿੱਚ। ਉਹਨਾਂ ਵੇਲਿਆਂ 'ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅਹ, ਕਵਿਤਾ ਪੁਰਸਕਾਰ ਦਿੰਦੇ ਹੁੰਦੇ ਸੀ ਤੇ ਉਹ ਕਿਤਾਬਾਂ ਭੇਜਦੇ ਸੀ ਨੌਜਵਾਨ। ਮੈਂ ਵੀ ਕਿਤਾਬ ਉਹ ਭੇਜੀ।
ਔਰ ਉਹ ਉੱਨੀ ਸੌ ਛਿਆਨਵੇਂ ਦਾ ਜਿਹੜਾ ਪੁਰਸਕਾਰ ਉਹ ਮੈਨੂੰ ਮਿਲਿਆ, ਤੇ ਇਹ ਮਿਲਿਆ ਤਾਂ ਚਲੋ ਹੋਰ ਗੱਲ ਹੈ। ਜਿਹੜੀ ਮੈਂ ਗੱਲ ਦੱਸਣੀ ਚਾਹੁੰਦਾ ਬਾਅਦ ਵਾਲੀ, ਤੋਂ ਮੈਨੂੰ ਦੋ ਤਿੰਨ ਸਾਲਾਂ ਬਾਅਦ, ਚਾਰ ਸਾਲਾਂ ਬਾਅਦ ਪਤਾ ਲੱਗਿਆ ਕਿਸੇ ਤੋਂ, ਕਿਸੇ ਤੋਂ ਨਹੀਂ, ਅਣਖੀ ਸਾਹਿਬ ਤੋਂ ਤਿੰਨ ਚਾਰ ਸਾਲਾਂ ਬਾਅਦ ਉਹ ਕਹਿੰਦੇ ਵੀ ਤੈਨੂੰ ਇਹ ਪੁਰਸਕਾਰ ਮਿਲਿਆ। ਮੈਂ ਕਿਹਾ ਜੀ ਹਾਂ, ਇਹ ਮਿਲ ਗਿਆ, ਮੈਨੂੰ ਚੰਗਾ ਲੱਗਿਆ ਸਾਰਾ ਕੁਛ। ਕਹਿੰਦੇ ਤੈਨੂੰ ਪਤਾ ਵੀ ਉਹ ਕਿਵੇਂ ਕਰਦੇ ਆ, ਇਹ ਪੁਰਸਕਾਰ ਦਿੰਦੇ ਆ? ਬਈ ਮੈਨੂੰ ਤਾਂ ਨਹੀਂ ਪਤਾ ਇਸ ਗੱਲ ਦਾ। ਕਹਿੰਦੇ ਉਹ ਕਿਤਾਬਾਂ ਭੇਜਦੇ ਆ ਲੇਖਕਾਂ ਨੂੰ, ਤੇ ਕਿਤਾਬ ਤੋਂ ਟਾਈਟਲ ਪੱਟ ਕੇ, ਕਵੀ ਦਾ ਨਾਂ ਪੱਟ ਕੇ, ਮਤਲਬ ਥੱਲੇ ਉਹ ਫੇਰ ਕੇ ਭੇਜਦੇ ਆ। ਪਰ ਕਹਿੰਦੇ ਜਦੋਂ ਤੇਰੀ ਕਿਤਾਬ ਆਈ ਨਾ, ਮੈਂ ਪੜ੍ਹੀ, ਤੇ ਮੈਂ ਕਹਿੰਦੇ ਕ੍ਰਾਂਤੀ ਨੂੰ ਕਿਹਾ, ਇਹ ਤਾਂ ਯਾਰ ਆਪਣੀ ਗੁਰਪ੍ਰੀਤ ਦੀ ਲੱਗਦੀ ਹੈ ਕਵਿਤਾ, ਦੇਖੀ ਤੂੰ? ਕਹਿੰਦੇ ਜਦੋਂ ਇਹਨੇ ਦੇਖਿਆ ਵੀ ਹਾਂ ਇਹ ਤਾਂ ਗੁਰਪ੍ਰੀਤ ਦੀ ਕਵਿਤਾ ਹੈ, ਕਹਿੰਦਾ ਵੀ ਮੈਂ ਤੈਨੂੰ ਸੌ ਚੋਂ ਅੱਸੀ ਨੰਬਰ ਦੇ ਕੇ ਭੇਜੇ। ਮਤਲਬ ਮੈਂ ਜਿਹੜੀ ਗੱਲ ਦੱਸਣੀ ਚਾਹੁੰਦਾ, ਮੈਨੂੰ ਜਿਹੜੀ ਮਾਣ ਵਾਲੀ ਗੱਲ ਲੱਗੀ ਉਹ ਇਹ ਲੱਗੀ ਕਿ ਮੇਰੀ ਕਵਿਤਾ ਬਿਨਾਂ ਨਾਂ ਤੋਂ ਉਹਨਾਂ ਨੂੰ ਪਛਾਣੀ ਗਈ ਉਹਨਾਂ ਨੂੰ, ਇਹ ਗੱਲ ਮੈਨੂੰ ਚੰਗੀ ਲੱਗੀ। ਦੂਜਾ ਇਹ ਕਿ ਮੈਨੂੰ ਇਹ ਗੱਲ ਚਾਰ ਸਾਲਾਂ ਬਾਅਦ ਦੱਸਦੇ ਆ, ਮੈਨੂੰ ਉਹਨਾਂ ਨੇ ਕੋਈ ਜਤਾਇਆ ਨਹੀਂ ਹੈ ਕਿ ਵੀ ਤੈਨੂੰ ਤੈਨੂੰ ਇਨਾਮ ਜਾਂ ਮੇਰਾ ਹੱਥ ਹੈ। ਸੋ ਉਹਨਾਂ ਦੀ ਇਹ ਖੂਬੀ ਸੀ। ਤੇ ਸਾਨੂੰ ਮਾਨਸਾ ਵਾਲਿਆਂ ਨੂੰ, ਭਾਵੇਂ ਮੈਂ ਤਾਂ ਉਹਨਾਂ ਦੇ ਜਵਾਕਾਂ ਦੀ ਉਮਰ ਦਾ ਹੀ ਹਾਂ, ਤੇ ਸਾਨੂੰ ਵੀ ਉਹ ਮਾਸੀ ਦਾ ਮੁੰਡਾ ਹੀ ਕਹਿੰਦੇ ਹੁੰਦੇ ਸੀ, ਕਿਉਂਕਿ ਖਿਆਲੇ ਨੇੜੇ ਉਹਨਾਂ ਦੀ ਮਾਸੀ ਸੀ। ਤੇ ਮੈਂ ਜਿਹੜੀ ਕਵਿਤਾ ਤੁਹਾਨੂੰ ਸੁਣਾਉਣੀ ਆ, ਬਹੁਤ ਸਮਾਂ ਨਹੀਂ ਲੈਣਾ, ਉਹ ਮੇਰੇ ਕੋਲੇ ਫੋਨ 'ਚ ਹੈ, ਉਹਦੇ 'ਚੋਂ ਤੁਹਾਡੇ ਨਾਲ ਸਾਂਝੀ ਕਰਨੀ। ਉਹਦੇ 'ਚੋਂ ਹੀ ਹੈ, ਕਿਤਾਬ 'ਚੋਂ, ਇਹ ਬਲਦੇ ਅੱਖਰਾਂ ਦਾ ਸੁਨੇਹਾ 'ਚੋਂ ਹੈ। ਕਹਿੰਦੇ ਨਿੱਕਾ ਸੂੰ ਰਾਗੀ ਦਾ ਪਤਾ ਨਹੀਂ, ਨਿੱਕਾ ਸੂੰ ਰਾਗੀ ਦਾ ਪਤਾ ਨਹੀਂ, ਪਤਾ ਨਹੀਂ ਜਿਉਂਦਾ ਹੈ ਜਾਂ ਨਹੀਂ। ਉਹ ਜੋ ਰਜਾਵੀਆਂ ਵਾਲੇ ਟੋਭੇ ਕੋਲ ਗੁਰਦੁਆਰੇ ਸੰਗਰਾਂਦ ਵਾਲੇ ਦਿਨ ਗੁਰਬਾਣੀ ਦਾ ਕੀਰਤਨ ਕਰਦਾ, ਤੇ ਕਦੇ-ਕਦੇ ਗੌੜਾਂ ਦੇ ਘਰਾਂ ਕੋਲ ਸ਼ਿਵ ਦਵਾਲੇ ਵਿੱਚ ਟੱਲੀਆਂ ਵਾਲੇ ਬਾਹਮਣ ਆਉਂਦੇ ਤੇ ਸਾਰੀ ਰਾਤ ਗਾ ਗਾ ਕੇ ਆਲਾ ਉਦਲ ਦੀ ਕਥਾ ਕਰਦੇ, ਉਹ ਉਹਨਾਂ ਦੀ ਢੋਲਕੀ ਵੀ ਵਜਾ ਆਉਂਦਾ। ਇਹ ਉਹ ਕਵਿਤਾ ਹੈ ਜਿਹੜੀ ਪੰਜਾਬੀ ਕਵਿਤਾ ਹੈ, ਜਿਹੜੀ ਸਾਡੀ ਪੰਜਾਬੀ ਦੀ ਮਾਨਸਿਕਤਾ ਨੂੰ ਦਰਸਾਉਂਦੀ ਹੈ। ਸੋ ਉਹਨਾਂ ਦੀਆਂ ਕਵਿਤਾਵਾਂ ਵਿੱਚ ਪੰਜਾਬੀ ਲਫ਼ਜ਼ ਉਹ ਕਿਵੇਂ ਪ੍ਰਤੀਕ ਬਣਦੇ ਹੈ, ਉਹ ਦੇਖੇ ਜਾ ਸਕਦੇ ਹੈ। ਸੋ ਮੈਂ ਮਤਲਬ ਅੱਜ ਮੈਨੂੰ ਇੱਥੇ ਆਉਣਾ, ਭਾਵੇਂ ਮੈਂ ਇਕੱਲਾ ਸੀਗਾ, ਗੱਡੀ ਮੈਂ ਨਵੀਂ ਨਵੀਂ ਚਲਾਉਣ ਸਿੱਖਿਆ, ਮੈਂ ਔਖਾ ਜਿਹਾ ਆਇਆ ਭਾਵੇਂ, ਪਰ ਮੈਨੂੰ ਚੰਗਾ ਲੱਗਿਆ ਇੱਥੇ ਆਉਣਾ ਕਿ ਮੈਂ ਅਣਖੀ ਸਾਹਿਬ ਦੇ ਬਾਨਵੇਂ ਜਨਮ ਦਿਨ 'ਤੇ ਇੱਥੇ ਆਇਆ। ਉਹਨਾਂ ਨੂੰ ਮਤਲਬ ਆਪਣਾ ਸਜਦਾ ਕਰਨ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ। ਚਲੋ ਮੇਰੀ ਕਵਿਤਾ ਰਹਿਣ ਦਿਓ ਜੀ, ਫੇਰ ਸਹੀ। ਤੇ ਮੈਨੂੰ ਯਾਦ ਘੱਟ ਹੁੰਦੀ ਹੈ, ਲੱਭਣੀ ਪਊਗੀ, ਸਮਾਂ ਨਾ ਖਰਾਬ ਹੋਵੇ। ਦੂਜੇ ਦੌਰ। ਹਾਂ, ਚਲੋ ਇਹ ਠੀਕ ਹੈ, ਕੋਈ ਨਹੀਂ। ਹਾਂਜੀ, ਦੂਜੇ ਦੌਰ 'ਚ ਸੁਣਾ ਦੇਂਗੇ ਜੇ ਮੌਕਾ ਮਿਲੇ। ਬਹੁਤ ਸ਼ੁਕਰੀਆ।
ਗੁਰਪ੍ਰੀਤ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਅਣਖੀ ਸਾਹਿਬ ਦੀ ਸ਼ਖਸੀਅਤ ਨੂੰ ਸਾਹਮਣੇ ਰੱਖ ਕੇ ਉਹ ਗੱਲਾਂ ਕਰੀਆਂ ਕਿ ਇੱਕ ਮੈਂ ਵੀ ਜਦੋਂ ਮੇਰੇ ਯਾਦ ਆ ਰਹੀ ਸੀ ਦੀ ਗੱਲ ਜਦੋਂ ਕਰ ਰਹੇ ਸੀ, ਉਹ ਜਦੋਂ ਸਾਡੇ ਨਾਲ ਮਿਲਦੇ ਸੀ ਨਾ, ਭੋਲਾ ਸਿੰਘ ਸੰਘੇੜਾ ਜਾਂ ਮੈਂ ਜਾਂ ਬਰਨਾਲੇ ਦੇ ਬੂਟਾ ਸਿੰਘ ਚੌਹਾਨ, ਅਸੀਂ ਇਕੱਠੇ ਜਦੋਂ ਬੈਠਦੇ ਕਦੇ ਵੀ, ਉਹ ਕਹਿੰਦੇ ਤੁਸੀਂ ਮੇਰੇ ਪੁੱਤਾਂ ਵਰਗੇ ਦੋਸਤ। ਆਹ ਉਹਨਾਂ ਦੀ ਬਾਣੀ ਹੁੰਦੀ ਸੀ, ਦੋਸਤ ਉਹ ਦੋਸਤੀ ਦੇ ਰਿਸ਼ਤਾ ਰੱਖਦੇ ਸੀ ਉਹ। ਤੇ ਬਲਦੇਵ ਸਿੰਘ ਸੜਕਨਾਮਾ ਜੀ ਤਾਂ ਮੈਨੂੰ ਇੱਕ ਵਾਰੀ ਅਸੀਂ ਉਦੋਂ ਇਕੱਠੇ ਗੋਸ਼ਟੀ ਤੇ ਹੋਏ ਉੱਥੇ ਡਲਹੌਜੀ ਇਕੱਠੇ, ਤੇ ਮੈਂ ਇੱਕ ਨਾਅਰਾ ਲਾਉਂਦਾ ਹੁੰਦਾ, ਉਹ ਬੂਟਾ ਸਿੰਘ ਚੌਹਾਨ ਨੇ ਵੀ ਇੱਕ ਮੇਰੇ ਆਰਟੀਕਲ 'ਚ ਲਿਖਿਆ ਹੋਇਆ, ਛਣਕੀ ਮਹਾਰਾਜ ਕੀ ਜੈ ਕਹਿੰਦੇ, ਮੱਥਾ ਟੇਕ ਪੈਗ ਲੈ। ਇਹ ਕਹਿੰਦੇ ਤੂੰ ਛਣਕੀ ਵੀ ਸਾਡੇ ਜਰਾ ਅਣਖੀ ਕਹਿ ਕਰ, ਅਣਖੀ ਮਹਾਰਾਜ ਕੀ ਜੈ। ਫਿਰ ਅਸੀਂ ਉਹ ਪ੍ਰਚਲਿਤ ਕਰਤਾ ਬਹੁਤ, ਉੱਥੇ ਤਿੰਨ ਦਿਨ ਉਹ ਉਹੀ ਨਾਅਰਾ ਚੱਲਦਾ ਰਿਹਾ। ਫਿਰ ਜਦੋਂ ਵੀ ਕਿਹਾ ਕਰਨ ਬੋਰਡ ਵੀ, ਫਿਰ ਉਹਦੇ ਵਿੱਚ ਇੱਕ ਲਾਸਟ ਤੇ ਟੋਟਣੀ ਵਾਲੀ ਹੁੰਦੀ ਹੈ ਗੱਲ, ਸਾਰੇ ਸਿਰ ਮੂਹਰੇ ਕਰਦੇ ਕਰ ਠਾਹ ਟੋਟਣੀ ਕਰਾਉਣ ਵਾਸਤੇ। ਸਾਡੇ ਵਿਚਕਾਰ ਜਿਉਣ ਸਿੰਘ ਜਰਮਨੀ ਜੀ ਪਹੁੰਚੇ ਨੇ ਤੇ ਕੁਲਦੀਪ ਸਿੰਘ ਜਰਮਨੀ, ਇਹਨਾਂ ਵੱਲੋਂ ਅਣਖੀ ਸਾਹਿਤ ਸਭਾ ਨੂੰ ਸਾਊਂਡ ਸਿਸਟਮ ਦੇ ਲਈ ਇਕਵੰਜਾ ਸੌ ਰੁਪਈਆ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਦੋਵਾਂ ਹੀ ਜਰਮਨੀਆਂ ਦਾ। ਜਰਮਨੀ ਮਸ਼ਹੂਰ ਹੋ ਗਿਆ ਹੁਣ, ਜਰਮਨਪ੍ਰੀਤ ਸਿੰਘ ਜਿਹੜਾ ਸਾਡਾ ਹਾਕੀ ਦਾ ਪਲੇਅਰ ਹੈ, ਉਹਦਾ ਵੀ ਨਾਂ ਕਾਫੀ ਪ੍ਰਚਲਿਤ ਹੈ। ਇਹਨਾਂ।